ਕੁਝ ਇਸ ਤਰ੍ਹਾਂ ਵੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ। ਤੇ ਹੈ ਹਨੇਰਿਆਂ ਨੂੰ ਹਨੇਰੇ ਪਾਉਣ ਦਾ, ਤੇ ਹਨੇਰਿਆਂ ਨੂੰ ਵੀ ਮਾਤ ਪਾਉਂਦੇ ਰਹੇ ਨੇ ਲੋਕ। ਸਾਥੀਓ, ਇਹ ਸਤਰਾਂ ਪਾਸ਼ ਨੇ ਲਿਖੀਆਂ ਔਰ ਆਪਣੇ ਸਮੇਂ ਦੇ ਵਿੱਚ ਜਦੋਂ ਸੰਘਰਸ਼ ਦੇ ਵਿੱਚ ਸੀਗਾ, ਕਵਿਤਾ ਲਿਖ ਰਿਹਾ ਸੀਗਾ। ਉਹ ਕਵਿਤਾ ਅੱਜ ਵੀ ਹੁਬਹੂ ਢੁੱਕਦੀ ਹੈ, ਜਦੋਂ ਕੰਪਿਊਟਰ ਵਾਲੇ ਅਧਿਆਪਕ ਰਾਤ ਨੂੰ ਖੁੱਲੇ ਅਸਮਾਨ ਦੇ ਹੇਠਾਂ ਰਾਤ ਗੁਜ਼ਾਰਨ ਨੂੰ ਮਜਬੂਰ ਹੁੰਦੇ ਆ। ਅੱਜ ਤੁਸੀਂ ਆਪਣਾ ਪੱਤਰ ਰੱਦ ਕਰਾਉਣ ਦੇ ਲਈ ਇੱਥੇ ਅਮਨ ਅਰੋੜੇ ਦੇ ਬਾਰ ਮੂਹਰੇ ਬੈਠੇ ਹੋ। ਸਾਨੂੰ ਇਸ ਦੇ ਇਸ ਗੱਲ ਦੇ ਉੱਪਰ ਬਿਲਕੁਲ ਹੀ ਕੋਈ ਸ਼ੱਕ ਨਹੀਂ ਹੈ ਕਿ ਇੱਥੇ ਵੀ ਜੇ ਰਾਤਾਂ ਗੁਜ਼ਾਰਨੀਆਂ ਪੈ ਜਾਣ ਤਾਂ ਤੁਸੀਂ ਪਿੱਛੇ ਨਹੀਂ ਹਟੋਗੇ, ਕਿਉਂਕਿ ਇਹ ਧਰਤੀ ਹੀ, ਸਾਥੀ ਇੱਥੇ ਗੱਲ ਕਰਕੇ ਗਏ ਆ ਕਿ ਇਹ ਸੁਨਾਮ ਦੀ ਧਰਤੀ ਊਧਮ ਸਿੰਘ ਦੀ ਧਰਤੀ ਹੈ, ਜਿਸ ਨੇ ਹਜ਼ਾਰਾਂ ਕਿਲੋਮੀਟਰ ਦੂਰ ਜਾ ਕੇ ਅੰਗਰੇਜ਼ਾਂ ਨੂੰ ਵੰਗਾਰਿਆ ਸੀਗਾ ਤੇ ਉਹਨਾਂ ਨਾਲ ਲੜਾਈ ਲੜੀ ਸੀ ਤੇ ਉਹਨਾਂ ਦਾ ਉਹ ਆਪ- ਆਪਣਾ ਬਦਲਾ ਲਿਆ ਸੀਗਾ। ਅੱਜ ਅਸੀਂ ਜੋ ਲੜਾਈ ਲੜ ਰਹੇ ਆ, ਉਹ ਲੜਾਈ ਸਾਡੀ ਆਰਥਿਕਤਾ ਦੀ ਹੈ, ਸਾਡੀ ਨਿੱਜੀ ਮੰਗਾਂ ਹੈਗੀਆਂ। ਪਰੰਤੂ ਜਦੋਂ ਅਸੀਂ ਆਪਣੀਆਂ ਨਿੱਜੀ ਮੰਗਾਂ ਲੜ ਰਹੇ ਹਾਂ ਔਰ ਅਸੀਂ ਉਹਨਾਂ ਬਾਰੇ ਲਗਾਤਾਰ ਗੱਲਬਾਤ ਕਰ ਰਹੇ ਹਾਂ, ਤਾਂ ਸਾਨੂੰ ਨਾਲ ਦੀ ਨਾਲ ਇਹ ਵੀ ਦੇਖਣਾ ਚਾਹੀਦਾ ਹੈ ਕਿ ਸੰਸਾਰ ਦੇ ਅੰਦਰ, ਦੇਸ਼ ਦੇ ਅੰਦਰ ਬਾਕੀ ਹਿੱਸਿਆਂ ਦੇ ਵਿੱਚ ਕੀ ਵਾਪਰ ਰਿਹਾ ਹੈ। ਤੁਹਾਡੀਆਂ ਤਨਖਾਹਾਂ ਕਟੌਤੀ ਦੀਆਂ ਜੇ ਪੱਤਰ ਜਾਰੀ ਹੋ ਰਹੇ ਨੇ ਤਾਂ ਉਹਦੇ ਪਿੱਛੇ ਕਾਰਨ ਕੀ ਨੇ? ਜੇ ਤੁਹਾਡੀ ਤਨਖਾਹਾਂ ਵਧੀਆਂ ਸੀਗੀਆਂ ਤਾਂ ਉਹਦੇ ਪਿੱਛੇ ਕਾਰਨ ਕੀ ਸੀਗੇ? ਕੀ ਅੱਜ ਮਹਿੰਗਾਈ ਘਟ ਗਈ? ਕੀ ਅੱਜ ਰੁਜ਼ਗਾਰ ਇੰਨਾ ਵੱਧ ਗਿਆ ਕਿ ਉਹ ਆਰਾਮ ਨਾਲ ਹਰੇਕ ਨੂੰ ਰੁਜ਼ਗਾਰ ਮਿਲ ਰਿਹਾ ਹੈ? ਨਹੀਂ, ਇਸ ਤਰ੍ਹਾਂ ਹੈ ਨਹੀਂ। ਲਗਾਤਾਰ ਸਾਮਰਾਜਵਾਦੀ ਹੁਕੂਮਤ ਹੁਕੂਮਤਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਦੰਦ ਤਿੱਖੇ ਹੋ ਰਹੇ ਆ, ਉਹਨਾਂ ਦੇ ਹਮਲੇ ਤਿੱਖੇ ਹੋ ਰਹੇ ਆ ਔਰ ਇਹ ਸਾਮਰਾਜਵਾਦੀ ਦਲਾਲ ਜਿਹੜੇ ਹੈਗੇ ਆ, ਲਗਾਤਾਰ ਸਾਡੇ ਆਮ ਲੋਕਾਂ ਦੇ ਆਰਥਿਕਤਾ ਤੇ ਸੱਟਾਂ ਮਾਰ ਰਹੇ ਆ। ਇਸ ਕਰਕੇ ਜਿਸ ਰੂਪ ਦੇ ਵਿੱਚ ਇਹ ਸਾਡੇ ਉੱਪਰ ਹਮਲੇ ਕਰ ਰਹੇ ਆ, ਉਸ ਤੋਂ ਤਿੱਖੇ ਹਮਲੇ ਸਾਨੂੰ ਕਰਨ ਦੀ ਜ਼ਰੂਰਤ ਹੈਗੀ ਹੈ। ਸਾਥੀਓ, ਅੱਜ ਸੰਸਾਰ ਪੱਧਰ ਦੇ ਅੰਦਰ ਚਾਲੀ ਜਗ੍ਹਾਵਾਂ ਤੇ ਜੰਗਾਂ ਲੱਗੀਆਂ ਹੋਈਆਂ। ਅਸੀਂ ਦੇਖਦੇ ਹਾਂ ਕਿ ਫਿਲਿਸਤੀਨ ਦੇ ਅੰਦਰ ਅਮਰੀਕੀ ਸ਼ਹਿ ਤੇ ਇਜ਼ਰਾਈਲ ਨੇ ਉਹਨਾਂ ਤੇ ਇੱਕ ਸਾਲ ਤੋਂ ਵੱਧ ਜੰਗ ਥੋਪੀ ਹੋਈ ਹੈ। ਉੱਥੋਂ ਦੇ ਪੰਤਾਲੀ ਹਜ਼ਾਰ ਤੋਂ ਵੱਧ ਜਿਹੜੇ ਬੱਚੇ ਹੈਗੇ ਮਾਰ ਮੁਕਾਏ ਆ, ਸੱਠ ਹਜ਼ਾਰ ਤੋਂ ਵੱਧ ਮੌਤਾਂ ਹੋ ਗਈਆਂ ਔਰ ਹਾਲੇ ਵੀ ਉਹਨਾਂ ਨੂੰ ਸਬਰ ਨਹੀਂ ਆਇਆ ਹੈ। ਉਹ ਕਰ ਕਿਉਂ ਰਹੇ ਹੈਗੇ ਆ? ਉਹ ਸਾਨੂੰ ਇਜ਼ਰਾਈਲ ਤੇ ਫਿਲਿਸਤੀਨ ਦੀ ਜੰਗ ਬਾਰੇ ਸਾਨੂੰ ਗੱਲ ਕਿਉਂ ਕਰਨੀ ਚਾਹੀਦੀ ਹੈ? ਯੂਕਰੇਨ ਦੇ ਵਿੱਚ ਜਿਹੜੀ ਜੰਗ ਲੱਗੀ ਹੈ, ਰਸ਼ੀਆ ਤੇ ਯੂਕਰੇਨ ਦੀ ਜੰਗ ਕ- ਲੱਗ ਲੱਗ ਜੇ, ਉਹਦੇ ਬਾਰੇ ਸਾਨੂੰ ਕਿਉਂ ਗੱਲ ਕਰ ਗੱਲਬਾਤ ਕਰਨੀ ਚਾਹੀਦੀ ਹੈ? ਬਾਕੀ ਜੇ ਫਰਾਂਸ ਤੇ ਹੋਰ ਦੇਸ਼ਾਂ ਦੇ ਅੰਦਰ ਜੇ ਹ- ਧਰਨੇ ਮੁਜ਼ਾਹਰੇ ਹੋ ਰਹੇ ਹੈ, ਜੇ ਲੋਕ ਲੜ ਰਹੇ ਆ, ਤਾਂ ਉਹਨਾਂ ਬਾਰੇ ਸਾਨੂੰ ਗੱਲ ਕਰਨ ਦੀ ਜ਼ਰੂਰਤ ਕਿਉਂ ਹੈਗੀ ਹੈ? ਸਾਥੀਓ, ਸੰਸਾਰ ਪੱਧਰ ਤੇ ਹੋ ਰਹੀਆਂ ਸਾਰੀਆਂ ਗਤੀਵਿਧੀਆਂ ਦਾ ਅਸਰ ਸਾਡੇ ਚੁੱਲ੍ਹਿਆਂ ਦੇ ਉੱਪਰ ਪੈ ਰਿਹਾ ਹੈ। ਇਸ ਕਰਕੇ ਸਾਨੂੰ ਆਪਣੇ ਚੁੱਲ੍ਹਿਆਂ ਤੋਂ ਲੈ ਕੇ ਸੰਸਾਰ ਪੱਧਰ ਤੇ ਤੱਕ ਦੀਆਂ ਗੱਲਾਂ ਜਿਹੜੀਆਂ ਸਾਡੀ ਕਰਨੀਆਂ ਜ਼ਰੂਰੀਆਂ ਹੈਗੀਆਂ। ਸਾਨੂੰ ਇਹ ਸਮਝਣ ਦੀ ਜ਼ਰੂਰਤ ਹੈਗੀ ਹੈ ਕਿ ਸਾਮਰਾਜਵਾਦੀਆਂ ਦਾ ਕੁਹਾੜਾ ਇੰਨਾ ਤੇਜ਼ ਹੈ ਕਿ ਉਹ ਤੁਹਾਡਾ ਸਭ ਕੁਝ ਲੁੱਟ ਲੈਣਾ ਚਾਹੁੰਦੇ ਆ। ਉਹ ਤੁਹਾਡੀਆਂ ਤਨਖਾਹਾਂ ਇੱਥੇ ਕਟੌਤੀਆਂ ਤੱਕ ਸੀਮਿਤ ਨਹੀਂ ਰਹਿਣੀਆਂ ਸਾਥੀਓ। ਇਹ ਕੋਈ ਗ੍ਰੇਡ ਪੇ ਘਟਾਉਣ ਦੇ ਤੱਕ ਗੱਲ ਸੀਮਿਤ ਨਹੀਂ ਰਹਿਣੀਆਂ। ਇਹ ਤਨਖਾਹ ਤੁਹਾਡੀ ਬੇਸਿਕ ਤੇ ਔਰ ਬੇਸਿਕ ਤੋਂ ਹੀ ਤੁਹਾਡੀ ਨਿਗੂਣੀਆਂ ਤਨਖਾਹਾਂ ਤੱਕ ਲੈ ਕੇ ਜਾਣਾ। ਸਾਥੀਓ, ਲੰਬੇ ਟਾਈਮ ਤੋਂ ਸਾਡੇ ਬੇਰੋਜ਼ਗਾਰ ਅਧਿਆਪਕ ਲੜਾਈ ਲੜ ਰਹੇ ਹੈ। ਉਹਨਾਂ ਨੂੰ ਵੀ ਇਹ ਸਮਝ ਉਹਨਾਂ ਨੂੰ ਵੀ ਅਸੀਂ ਬਾਰ-ਬਾਰ ਇਹ ਗੱਲ ਕਹਿ ਰਹੇ ਹਾਂ ਕਿ ਇਹ ਲੜਾਈ ਤੁਹਾਡੀ ਇਕੱਲਿਆਂ ਦੀ ਲੜਾਈ ਨਹੀਂ। ਡੈਮੋਕ੍ਰੈਟਿਕ ਟੀਚਰ ਫਰੰਟ ਜੇ ਕਿਸੇ ਹਰ ਇੱਕ ਮਸਲੇ ਦੇ ਵਿੱਚ ਆਪਣੀ ਦਖਲਅੰਦਾਜ਼ੀ ਕਰਦੀ ਹੈ, ਹਰ ਇੱਕ ਮਸਲੇ ਨੂੰ ਪਹਿਲੇ ਆ ਕੇ ਚੁੱਕਦੀ ਹੈ, ਤਾਂ ਉਹ ਕਿਸੇ ਸ਼ੌਕ ਦੇ ਵਿੱਚੋਂ ਨਹੀਂ ਚੁੱਕਦੀ, ਕਿਉਂਕਿ ਡੈਮੋਕ੍ਰੈਟਿਕ ਟੀਚਰ ਫਰੰਟ ਇਹ ਸਮਝ ਦੇ ਵਿੱਚੋਂ ਆਪਣੇ ਹਰ ਗੱਲਬਾਤ ਨੂੰ ਚੁੱਕਦੀ ਹੈ ਕਿ ਇਹ ਲੜਾਈ ਉਹਨਾਂ ਡੈਮੋਕ੍ਰੈਟਿਕ ਟੀਚਰ ਫਰੰਟ ਔਰ ਚੇਤਨ ਵਰਗ ਦੇ ਲੋਕਾਂ ਦੀ ਪਹਿਲਾਂ ਬਣ ਜਾਂਦੀ ਹੈ, ਜਿਹੜੇ ਆਪਣੇ ਆਪ ਨੂੰ ਵੱਧ ਗਿਆਨਵਾਨ ਸਮਝ ਸਮਝਦੇ ਹੈ। ਸਾਥੀ ਜਰਮਨ ਹੋਰੇ ਗੱਲ ਕਰਕੇ ਗਏ ਸੀਗੇ ਕਿ ਜਿਸ ਕੋਲ ਜੋ ਜ਼ਿਆਦਾ ਵੱਧ ਹੁੰਦਾ ਹੈ, ਉਹ ਉਸ ਤੋਂ ਉਸ ਦੇ ਲਈ ਸਭ ਤੋਂ ਜ਼ਿਆਦਾ ਕੰਮ ਕਰਦਾ ਹੈ। ਸਾਡੇ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਕੋਲ ਇਹ ਅਸੀਂ ਇਹ ਸਮਝਦੇ ਹਾਂ ਕਿ ਗਿਆਨ ਸੰਸਾਰ ਪੱਧਰ ਦਾ, ਦੇਸ਼ ਪੱਧਰ ਦਾ ਔਰ ਦੇਸ਼ ਦੇ ਅੰਦਰ ਜੇ ਰਾਜਨੀਤਿਕ ਔਰ ਸਮਾਜਿਕ ਸਮੀਕਰਨ ਜਿਹੜੇ ਬਣ ਰਹੇ ਹੈ, ਉਹਦੇ ਬਾਰੇ ਸਾਨੂੰ ਬਿਲਕੁਲ ਪ੍ਰੋਪਰ ਸਮਝ ਹੈਗੀ ਹੈ। ਅਸੀਂ ਇਹ ਪਹਿਲੇ ਦਿਨ ਤੋਂ, ਸਾਡੇ ਸਾਥੀ ਇਹ ਕਈ ਵਾਰ ਗੱਲ ਕਰਦੇ ਆ ਕਿ ਅਸੀਂ ਮੁਲਾਜ਼ਮਾਂ ਨੇ ਆਮ ਆਦਮੀ ਦੀ ਪਾਰਟੀ ਸਰਕਾਰ ਬਣਾਈ, ਲੇਕਿਨ ਡੈਮੋਕ੍ਰੈਟਿਕ ਟੀਚਰ ਫਰੰਟ ਨੂੰ ਇਸ ਬਾਰੇ ਉਸ ਵੇਲੇ ਵੀ ਕੋਈ ਭੁਲੇਖਾ ਨਹੀਂ ਸੀਗਾ ਕਿ ਇਹ ਉਹਨਾਂ ਤੋਂ ਨਿਕੰਮੇ ਹੋਣ ਨਿਕਲਣਗੇ। ਅਸੀਂ ਬਕਾਇਦਾ ਤੌਰ ਤੇ ਸੈਮੀਨਾਰ ਕਰਕੇ ਦੱਸਿਆ ਸੀਗਾ ਕਿ ਇਹਨਾਂ ਨੂੰ ਵੋਟਾਂ ਪਾਓ ਜਾਂ ਨਾ ਪਾਓ, ਪਰ ਜਿਹੜੀ ਜਿਹੜੀਆਂ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਨੇ ਤੁਹਾਡੇ ਨਾਲ ਕੀਤੀ, ਉਹੀ ਉਹ ਇਹਨਾਂ ਨੇ ਕਰਨੀ ਹੈ, ਸਗੋਂ ਇਸ ਤੋਂ ਵੱਧ ਜੇ ਵੱਧ ਕੇ ਇਹਨਾਂ ਨੇ ਕੁਹਾੜੇ ਚਲਾਉਣੇ ਹੈ। ਇਸੇ ਦੇ ਵਿੱਚੋਂ ਦੇਖੋ, ਪੌਣੇ ਤਿੰਨ ਸਾਲ ਇਹ ਸਰਕਾਰ ਨੂੰ ਹੁੰਦਿਆਂ ਨੂੰ ਆਇਆ, ਇੱਕ ਗੱਲਬਾਤ ਸੁਣਨ ਨੂੰ ਤਿਆਰ ਨਹੀਂ ਹੈਗੀ। ਉਹ ਜਿਹੜਾ ਬੇਸ਼ਰਮ ਮੁੱਖ ਮੰਤਰੀ, ਜਿਹੜਾ ਕਹਿੰਦਾ ਸੀਗਾ ਕਿ ਮੈਂ ਤੁਹਾਡੇ ਗਰੀਬਾਂ ਦਾ, ਤੁਹਾਡੇ ਵਿੱਚੋਂ ਨਿਕਲਿਆ ਹੋਇਆ, ਉਹ ਸਰਮਾਏਦਾਰੀ ਦਾ ਦਲਾਲ ਬਣ ਕੇ ਲਗਾਤਾਰ ਜਿਹੜਾ ਹੈਗਾ ਉਹ ਚੁੱਪ ਵੱਟੀ ਬੈਠਾ ਹੈ। ਉਹ ਕਹਿੰਦਾ ਸੀਗਾ ਕਿ ਪੰਚਾਇਤਾਂ ਦੇ ਵਿੱਚੋਂ, ਪਿੰਡਾਂ ਦੇ ਸੱਥਾਂ ਦੇ ਵਿੱਚੋਂ ਸਰਕਾਰ ਚੱਲੇਗੀ, ਲੇਕਿਨ ਪਿੰਡਾਂ ਦੀ ਸੱਥਾਂ ਦੇ ਵਿੱਚ ਅੱਜ ਕੱਲ ਕੋਈ, ਅੱਜ ਤੱਕ ਕੋਈ ਨਹੀਂ ਗਿਆ। ਇੱਥੋਂ ਦਾ ਸਿੱਖਿਆ ਮੰਤਰੀ ਜਿਹੜਾ ਆਪਣੇ ਆਪ ਨੂੰ ਵਿਚਾਰਾ ਸਾਬਤ ਕਰਦਾ ਹੈ, ਸਾਡੇ ਪਿੰਡਾਂ ਸਕੂਲਾਂ ਦੇ ਵਿੱਚ, ਸਾਡੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਡਾਇਲੋਗ ਵਿਦ ਟੀਚਰਸ ਕਰਦਾ ਹੈ। ਉਹਨਾਂ ਦੇ ਵਿੱਚ ਟੀਚਰ ਕਿਹੜੇ ਬੁਲਾਏ ਜਾਂਦੇ ਆ? ਉਹ ਬੁਲਾਏ ਜਾਂਦੇ ਆ ਜਿਹੜੇ ਉਹਨਾਂ ਦੀ ਦਲਾਲੀ ਕਰਦੇ ਆ, ਉਹ ਜਿਹੜੇ ਉਹਨਾਂ ਦੇ ਫਿੱਲੇ ਹੁੰਦੇ ਆ। ਉਹਨਾਂ ਨੂੰ ਪਹਿਲਾਂ ਤਿਆਰ ਕੀਤਾ ਜਾਂਦਾ ਕਿ ਤੁਸੀਂ ਬੋਲਣਾ ਕੀ ਹੈ। ਜੇ ਕੋਈ ਜਥੇਬੰਦਕ ਆਗੂ ਜਾ ਕੇ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਕਰਦਾ ਹੈ, ਤਾਂ ਉਹਨੂੰ ਮਾਈਕ ਤੱਕ ਨਹੀਂ ਦਿੱਤਾ ਜਾਂਦਾ। ਪਿਛਲੇ ਦਿਨੀ ਫਾਜ਼ਿਲਕਾ ਦੇ ਅੰਦਰ ਗਿਆ, ਸਾਰੀ ਦੀ ਸਾਰੀਆਂ ਬਕਵਾਸਾਂ ਜਿੰਨੀਆਂ ਮਾਰਨੀਆਂ ਸੀਗੀਆਂ ਮਾਰੀਆਂ। ਜੇ ਕੋਈ ਇੱਕ ਜਿਹੜੇ ਆਗੂ ਸੀਗੇ, ਸਾਡੇ ਜਥੇਬੰਦਕ ਆਗੂ ਜਿਹੜੇ ਜਾ- ਉੱਥੇ ਗਏ ਸੀਗੇ, ਉਹਨਾਂ ਨੇ ਦੋ ਦੋ ਹੱਥ ਖੜੇ ਕਰਕੇ ਕਿਹਾ ਵੀ ਸਾਡੇ ਤੱਕ ਮਾਈਕ ਲੈ ਕੇ ਆਓ, ਲੇਕਿਨ ਉਹਦੇ ਉਹਨਾਂ ਦੇ ਫਿੱਲਿਆਂ ਨੇ ਉਹ ਤਾਂ ਉਹਨਾਂ ਤੱਕ ਮਾਈਕ ਪਹੁੰਚਣ ਹੀ ਨਹੀਂ ਦਿੱਤਾ। ਇਹ ਇੰਨੇ ਜ਼ਿਆਦਾ ਹਰਾਮਜ਼ਾਦੇ ਹੈਗੇ ਆ, ਇਹਨਾਂ ਨੇ ਬੇਸ਼ਰਮੀ ਧਾਰੀ ਹੋਈ ਹੈ ਕਿ ਆਮ ਲੋਕਾਂ ਦੀ, ਅਧਿਆਪਕਾਂ ਦੀਆਂ, ਜਥੇਬੰਦੀਆਂ ਦੀ ਇਹ ਗੱਲ ਹੀ ਨਹੀਂ ਸੁਣਨੀ। ਲੇਕਿਨ ਇਹ ਸਾਨੂੰ ਲਗਾਤਾਰ ਇਸ ਸਾਡੇ ਜਿਹੜੇ ਸੰਘਰਸ਼ ਹੈਗੇ ਆ, ਉਹਨਾਂ ਨੂੰ ਤਿੱਖੇ ਕਰਨਾ ਪੈਣਾ ਹੈ ਔਰ ਬਾਕੀ ਲੋਕਾਂ ਦੇ ਨਾਲ ਜੁੜਨਾ ਪੈਣਾ। ਸਾਥੀਓ, ਅਸੀਂ ਇਹ ਸਮਝ ਲੈਂਦੇ ਆ ਕਿ ਅਧਿਆਪਕ ਬਣ ਗਏ, ਸਾਡੀ ਤਨਖਾਹ ਮਿਲ ਰਹੀ ਹੈ, ਬਾਕੀ ਸਮਾਜ ਦੇ ਹਿੱਸਿਆਂ ਨਾਲ ਅਸੀਂ ਜੁੜਨਾ ਕਿ ਨਹੀਂ ਜੁੜਨਾ। ਇਹ ਜਦੋਂ ਅਸੀਂ ਅਧਿਆਪਕਾਂ ਦੀਆਂ ਤਨਖਾਹਾਂ ਵੱਧ ਹੋਈਆਂ, ਉਹਦੇ ਵਿੱਚੋਂ ਅਸੀਂ ਸਮਾਜ ਨਾਲੋਂ ਟੁੱਟੇ। ਕਦੇ ਅਧਿਆਪਕ ਦਾ ਗੁਰੂ ਦਾ ਰਤਬਾ ਹੁੰਦਾ ਸੀਗਾ, ਅਧਿਆਪਕ ਦੀ ਪਿੰਡਾਂ ਦੇ ਅੰਦਰ ਜਿਹੜੀ ਹੈਗੀ ਇੱਜ਼ਤ ਹੁੰਦੀ ਹੈ, ਉਹ ਇੱਜ਼ਤ ਹੈ ਨਹੀਂ। ਜਦੋਂ ਤੁਸੀਂ ਸਮਾਜ ਦੇ ਵਿੱਚੋਂ ਟੁੱਟ ਗਏ, ਲੋਕਾਂ ਦੇ ਵਿੱਚੋਂ ਟੁੱਟਦੇ ਟੁੱਟ ਗਏ, ਉਹਨਾਂ ਦੀ ਸਦਭਾਵਨਾ ਤੁਹਾਡੇ ਨਾਲ ਰਹੀ ਨਹੀਂ ਹੈ। ਇਹਦੇ ਵਿੱਚੋਂ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ। ਇਸ ਕਰਕੇ ਸਾਨੂੰ ਮਜ਼ਦੂਰਾਂ ਦੇ ਘੋਲਾਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ, ਸਾਨੂੰ ਕਿਸਾਨਾਂ ਦੇ ਜਿਹੜੇ ਘੋਲਾਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਕਿਸਾਨੀ ਅੰਦੋਲਨ ਨੇ ਸਾਨੂੰ ਪਿਛਲੇ ਸਮੇਂ ਦੇ ਵਿੱਚ ਇਹ ਸਾਬਤ ਕਰਤਾ ਕਿ ਤੁਸੀਂ ਪੜ੍ਹੇ ਲਿਖਿਆਂ ਨਾਲੋਂ ਕਿਤੇ ਵੱਧ ਅਸੀਂ ਸਿਆਣੇ ਹੈਗੇ ਆ। ਹਾਂ, ਤੁਹਾਡੇ ਪੜ੍ਹੇ ਲਿਖਿਆਂ ਨਾਲੋਂ ਕਿਤੇ ਵੱਧ ਜਿਹੜਾ ਸਾਡਾ ਅੰਦੋਲਨ ਜਿਹੜਾ ਉਹ ਉਹ ਸਕਸੈਸਫੁਲ ਰਿਹਾ ਹੈ। ਉਹਨਾਂ ਨੇ ਤਿੰਨ ਕਾਲੇ ਕਾਨੂੰਨ ਜਿਹੜੇ ਹੈਗੇ ਰੱਦ ਕਰਾਏ। ਅੱਜ ਮੁਲਾਜ਼ਮ ਲਹਿਰ ਦੇ ਉੱਪਰ ਸਵਾਲੀਆ ਨਿਸ਼ਾਨ ਹੈਗਾ ਕਿ ਅੱਜ ਅਸੀਂ ਕਿੱਥੇ ਖੜੇ ਆ। ਅੱਜ ਸਾਡਾ ਮੁਲਾਜ਼ਮ ਲਹਿਰ ਇੱਕ ਇਸ ਮੁਹਾਨ ਤੇ ਖੜਾ ਹੈ ਕਿ ਅਸੀਂ ਲੜ ਤਾਂ ਰਹੇ ਹਾਂ, ਪਰੰਤੂ ਇਕਜੁੱਟ ਨਹੀਂ ਹੋ ਰਹੇ। ਜਿਸ ਦਿਨ ਅਸੀਂ ਇਕਜੁੱਟ ਹੋ ਜਾਵਾਂਗੇ, ਜਿਸ ਦਿਨ ਸਾਡੇ ਸਾਡੇ ਮੁਲਾਜ਼ਮ ਘੋਲ ਜਿਹੜਾ ਵੱਡਾ ਹੋ ਜਾਊਗਾ, ਉਸ ਦਿਨ ਇਹ ਜਿਹੜਾ ਜਿਹੜੇ ਬਾਰ ਲੱਗਿਆ ਹੋਇਆ ਹੈ, ਜਿਹੜੇ ਪੁਲਿਸ ਵਾਲੇ, ਇਹ ਸਾਡੇ ਨਾਲ ਆ ਜਾਣਗੇ, ਸਾਡੇ ਪਿੱਛੇ ਤੁਰ ਜਾਣਗੇ। ਇਹ ਉਦੋਂ ਤੱਕ ਹੀ ਉਹਨਾਂ ਦੀ ਰੱਖਿਆ ਕਰਦੇ ਆ ਜਦੋਂ ਤੱਕ ਤੁਹਾਡਾ ਘੋਲ ਕਮਜ਼ੋਰ ਹੈਗਾ। ਸਾਥੀਓ, ਅੱਜ ਅਸੀਂ ਇਹਨਾਂ ਨੂੰ ਬਹੁਤ, ਪ੍ਰਸ਼ਾਸਨ ਨੂੰ ਬਹੁਤ ਵਾਰੀ ਕਹਿੰਦੇ ਆ, ਪ੍ਰਸ਼ਾਸਨ ਦੇ ਬਾਰੇ ਗੱਲ ਕਰਦੇ ਆ ਕਿ ਪ੍ਰ- ਇਹ ਸਾਡੇ ਬੁਲਾਰੇ ਬੋਲਦੇ ਹੋਏ ਇਹ ਕਹਿੰਦੇ ਆ ਕਿ ਇਹ ਸਾਡੇ ਭੈਣ ਭਰਾ ਹੈਗੇ ਆ। ਸਾਥੀਓ, ਅੱਜ ਤੱਕ ਇਹ ਸਾਡੇ ਵਿੱਚੋਂ ਤਾਂ ਹੈਗੇ ਆ, ਇਹ ਆਪਣੀ ਜ਼ਰੂਰਤ ਦੇ ਵਿੱਚੋਂ ਨੌਕਰੀਆਂ ਤਾਂ ਕਰਦੇ ਆ, ਪਰ ਇਹ ਪ੍ਰਸ਼ਾਸਨ ਸਾਡਾ ਹੈ ਨਹੀਂ, ਸਾਡੀ ਰੱਖਿਆ ਦੇ ਵਿੱਚ ਨਹੀਂ ਆਉਂਦਾ ਹੈ, ਇਹ ਉਹਨਾਂ ਦੀ ਰੱਖਿਆ ਕਰ ਰਿਹਾ ਹੈ। ਇਸ ਕਰਕੇ ਇਹ ਸਾਡੇ ਕਦੋਂ ਬਣਨਗੇ? ਇਹ ਉਦੋਂ ਬਣਨਗੇ ਜਦੋਂ ਤੁਹਾਡਾ ਘੋਲ ਮਜ਼ਬੂਤ ਹੋਊਗਾ, ਤੁਹਾਡੇ ਇਕੱਠ ਵੱਡੇ ਹੋਣਗੇ, ਜਦੋਂ ਤੁਸੀਂ ਲੜਨ ਲਈ ਲਾਜ਼ਮੀ ਤੌਰ ਤੇ ਤਿਆਰ ਹੋਵੋਗੇ। ਇਸ ਕਰਕੇ ਆਪਣੇ ਇਕੱਠਾਂ ਨੂੰ, ਆਪਣੇ ਘੋਲ ਨੂੰ ਮਜ਼ਬੂਤ ਕਰੀਏ, ਲੋਕ ਸੰਗਰਾਮ ਵਿੱਢੀਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ।